ਲਓ ਜੀ, ਸਾਰਿਆਂ ਨੂੰ ਪਤਾ ਹੀ ਏ ਵੀ ਅਸੀਂ ਉਹ ਪਾਣੀ ਦਾ ਜੁਗਾੜ ਲਾਇਆ ਸੀ ਤੇ ਤਾਰ ਲਾ ਬੈਠੇ ਬਰੀਕ, ਤੇ ਉਹ ਹਨੇਰ ਆਇਆ ਨਾ ਜਦੋਂ, ਉਦੋਂ ਗਈ ਸੀ ਟੁੱਟ। ਹੁਣ ਆ ਮੈਂ ਕੇਬਲ ਲਿਆਂਦੀ ਲੱਭ ਲੁੱਭ ਕੇ, ਤੇ ਆਹ ਹੁਣ ਚੰਨ ਸਿੰਘ ਤੁਸੀਂ ਜਾਣਦੇ ਜੇ ਲੱਗਿਆ ਹਿੰਮਤ ਮਾਰੀ ਖੜੇ ਬੜੀ ਗਰਮੀ ਦੇ ਵਿੱਚ। ਤੇ ਆਹ ਨਿੱਕੇ ਨਿੱਕੇ ਜਵਾਕ, ਵੱਡੇ ਵੀ ਨੇ ਨਿੱਕੇ ਵੀ ਨਹੀਂ। ਬਾਕੀ ਆਹ ਤਮਾਸ਼ਾ ਵੇਖਣ ਵਾਲਾ ਗਿਆਨੀ ਦਾ।
ਆ ਫੜੋ ਟੇਪ ਲਾਈਏ।
ਆਹ ਫੜੋ ਟੇਪ। ਤੇ ਹੁਣ ਬੱਚੇ ਲੱਗੇ ਨੇ ਜਿਹੜੀ ਸੇਵਾ ਕਰਨ। ਤੇ ਆਹ ਨਹਿਰ ਵੇਖੋ, ਬੜੇ ਸਿਆਣੇ ਨੇ ਵੀ ਨਿੱਕੇ ਨਿੱਕੇ ਬੱਚੇ ਕੰਮ ਕਰ ਰਹੇ ਨੇ, ਵੀ ਨਹਿਰ ਬੰਦ ਕਰਤੀ ਅਸੀਂ। ਹੈਂ, ਚਲੋ ਠੀਕ ਹੈ ਜੀ। ਲਓ ਜੀ, ਆਹ ਵੇਖੋ ਜੀ ਰੌਣਕਾਂ, ਬੱਲੇ ਬੱਲੇ ਹੋਈ ਵੀ ਬੱਲੇ। ਮੁੰਡਿਓ ਜਵਾਨੋ, ਸ਼ਾਬਾਸ਼, ਵੈਰੀ ਗੁੱਡ। ਲੈ ਵੀ ਕਾਕੂ, ਤੂੰ ਅੱਗੇ ਵੀ ਕਦੇ ਸੇਵਾ ਕੀਤੀ ਰੁੱਖਾਂ ਦੀ ਕਾਕੂ?
ਹਾਂ।
ਠੀਕ ਹੈ, ਪਹਿਲਾਂ ਤੂੰ ਤਾਂ ਮੂੰਹ ਕਰ। ਅੱਛਾ, ਅੱਗੇ ਸੇਵਾ ਕੀਤੀ ਹੈ?
ਹਾਂਜੀ।
ਠੀਕ ਹੈ, ਤੂੰ ਵੀ ਅੱਗੇ ਸੇਵਾ ਕਰਦਾ ਹੋਣਾ?
ਹਾਈ ਗਾਇਸ।
ਵਾਹ ਜੀ, ਬੱਲੇ ਬੱਲੇ, ਸ਼ਾਬਾਸ਼, ਵਾਹ ਜੀ ਵਾਹ।
ਹੈਲੋ ਗਾਇਸ, ਕੈਸੇ ਹੋ? ਡਾਕਟਰ ਸਾਹਿਬ, ਡਾਕਟਰ ਸਾਹਿਬ, ਆਪਾਂ ਹੁਣ ਦੇ ਐਤਵਾਰ ਇਹ ਸੜਕ ਦੇ ਉੱਤੇ ਰੁੱਖ ਲਗਾਉਣ ਜਾਣੇ, ਸੱਠ ਤੋਂ ਪੰਜਾਹ ਰੁੱਖ ਲਾਉਣ ਜਾਣਾ ਹੈ।
ਬਸ ਇੱਕ ਸੌ ਇੱਕ ਲਾਵਾਂਗਾ।
ਹਾਂ, ਇੱਕ ਸੌ ਇੱਕ।
ਠੀਕ, ਵੈਰੀ ਗੁੱਡ। ਲੈ ਆਹ ਦੇ ਲੈਣ ਮੁੰਡੇ ਦਾ ਵੇਖੋ ਕਿ- ਤੇ ਆਹ ਵੇਖੋ ਨਿੱਕੇ ਨਿੱਕੇ ਬੱਚੇ ਹੈਂ।
ਹੋਰ ਹੁਣ ਸਾਰੇ ਰੁੱਖ ਲਗਾਉਣ ਜਾਣੇ ਨੇ, ਵੱਧ ਤੋਂ ਵੱਧ ਸੁਨੇਹਾ ਪਹੁੰਚਾਉਣਾ ਸਾਰਿਆਂ ਨੂੰ।
ਹਾਲਾਂਕਿ ਬੱਚਿਆਂ ਨੂੰ ਤਕਰੀਬਨ ਸ਼ਾਇਦ ਹੀ ਆਕਸੀਜਨ ਦਾ ਨਹੀਂ ਪਤਾ ਹੁੰਦਾ, ਪਰ ਤੁਸੀਂ ਤਾਂ ਪੜ੍ਹੇ ਲਿਖੇ ਹੋਗੇ ਲੋਕ ਤੇ ਪਤਾ ਹੀ ਨਹੀਂ ਵੀ ਆਕਸੀਜਨ ਕੀ ਚੀਜ਼, ਰੁੱਖ ਕਿਉਂ ਲਾਈ ਨੇ ਆਪਾਂ।
ਆਪਣੇ ਸਰੀਰ ਨੂੰ ਆਕਸੀਜਨ
ਆਕਸੀਜਨ ਲਈ
ਆ ਲੈ ਵੇਖ,
ਮਿਲਦੀ ਏ ਤਾਂ ਆਪਾਂ
ਆਕਸੀਜਨ
ਵੈਰੀ ਆ ਸਾਰੇ ਬੱਚਿਆਂ ਨੂੰ ਪਤਾ ਹੈ ਕਿ
ਜਿੰਦਾ
ਜਿੰਦਾ ਗਿਆ ਜਿੰਦਾਬਾਦ।
ਤਾਂ ਜਿੰਦਾ ਰਵੀਦਾ।
ਵਾਹ ਜੀ, ਵੇਖੋ ਜੀ, ਹਾਂਜੀ ਹਾਂਜੀ।
ਤੇ ਰੁੱਖ ਤੇ ਰੁੱਖਾਂ ਨੂੰ ਆਪਾਂ ਕਾਰਬਨ ਡਾਈਆਕਸਾਈਡ ਦੇਵੀਦਾ ਤੇ ਰੁੱਖ ਵੀ ਵਧੀਆ ਰਹਿੰਦੇ ਨੇ।
ਹਾਂ ਲੈ ਆ ਛੋਟੇ ਬੱਚੇ ਨੂੰ ਇੰਨਾ ਪਤਾ ਹੀ ਆ, ਤੁਸੀਂ ਨਾ ਮਾੜਾ ਮੋਟੀ ਕੋਈ ਹਿੰਮਤ ਮਾਰ ਲਓ, ਆ ਇੱਕ ਦੋ ਦੋ ਰੁੱਖ ਹੀ ਲਾ ਦੇਣ ਸਾਰੇ ਪੰਜਾਬ ਵਾਲੇ।
ਆ ਵੇਲਾ ਲਗਾ ਹਰਦਾ, ਆ ਵੇਖੋ, ਆ ਹਾਂ ਵੇਲਾ ਲਗਾ।
ਨਹੀਂ ਨਹੀਂ ਨਹੀਂ, ਲੱਗੇਗਾ ਲੱਗੇਗਾ ਕਿ ਐਵੇਂ ਥੋੜਾ ਇੰਨੇ ਲਫਾਫੇ ਪਰ ਥੋੜੇ
ਦੇਸੀ ਮੁੰਡਾ ਵੇਲਾ ਲੱਗਾ ਹੈ।
ਲੱਗੋ ਓਏ।
ਥੋੜੇ ਇੱਧਰ ਥੋੜੀ ਜਿਹੀ ਮਿੱਟੀ ਹੋਰ ਪਾਈ ਉਹ। ਚਲੋ ਠੀਕ ਹੈ। ਤੇ ਆਹ ਵੇਖੋ,
ਹੋਰ ਭਾਈ ਕਿਉਂਕਿ ਨਾ ਪਾਣੀ ਪੂਣੀ ਦੀ ਪਾਣੀ ਪੂਣੀ ਆ ਕੇ
ਆਹ ਬੱਚਿਆਂ ਨੇ ਤਾਂ ਚਾਟ ਵਿੱਚ ਇੰਨੇ ਲਿਫਾਫੇ ਭਰਤੇ। ਤੇ ਅੱਗੇ ਮੈਂ ਚੰਨ ਲੱਗਣੇ ਆ, ਉਹ ਦਸ ਵੀਹ ਲਿਫਾਫੇ ਭਰਦੇ ਨੇ, ਉਹ ਦਸ ਵੀਹ ਨਾਲ ਕੀ ਬਣਿਆ ਜਾਂਦਾ ਜੀ। ਠੀਕ ਹੈ ਜੀ, ਆਹ ਅਸੀਂ ਭਰਦੇ ਨੇ ਦੋ ਚਾਰ ਦਿਨ। ਤੇ ਇਹ ਹੁਣ ਬੱਚੇ ਕਹਿੰਦੇ ਨੇ ਵੀ ਅਸੀਂ ਹਰੇਕ ਐਤਵਾਰ ਆਵਾਂ ਕਰਾਂਗੇ।
ਹਾਂਜੀ।
ਨਹੀਂ, ਐਤਵਾਰ ਆਪਾਂ ਰੁੱਖ ਲਾਵਾਂ ਕਰਾਂਗੇ ਤੇ ਜਦੋਂ ਅੱਗੇ ਅਹਲੇ ਆਪਾਂ ਲਿਫਾਫੇ ਭਰ ਦੇਣੇ। ਠੀਕ ਹੈ,
ਐਤਵਾਰ ਆਪਾਂ ਉਹ ਸੜਕ ਤੇ ਰੁੱਖ ਲਾਣਾ ਤੇ ਜਿਹੜੀ ਸੇਮੀਆਂ ਬਣਵਾ ਦੀ ਆ,
ਬਸ ਠੀਕ ਹੈ। ਕੋਈ ਜਿੱਥੇ ਗਏ, ਜਿੱਥੇ ਕਹੋ,
ਉੱਥੇ ਅਸੀਂ ਜਾਵਾਂਗੇ ਰੁੱਖ ਲਾਣ।
ਬੂਟੇ ਲਾਵਾਂ ਦੇ।
ਜਿੱਥੇ ਤੁਹਾਨੂੰ ਲੋੜ ਹੋਵੇ ਦੱਸੋ ਸਾਨੂੰ।
ਟਾਹਲੀ ਦੇ, ਪਿੱਪਲ ਦੇ, ਨਿੰਮਾਂ ਦੇ
ਉਹ ਨਹਿਰ ਤੋਂ ਪਾਰ ਲਾਵਾਂ ਦੇ।
ਆਹ ਸਾਡੀ ਸਾਰੀ ਟੀਮ, ਇਹ ਤਾਂ ਅੱਜ ਥੋੜ੍ਹੇ ਪਹਿਲਾਂ ਆਏ ਨੇ ਤੇ ਬਾਕੀ ਸਾਰੀ ਟੀਮ ਆਵੇ ਕਰੇਗੀ।
ਲਾਵਾਂਗੇ। ਆਇਓ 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 ਆਇਓ।
ਤੁਹਾਡੇ ਥਾਂ ਹੈਗੀ, ਬਸ ਥਾਂ ਸਾਨੂੰ ਦੱਸ ਦਿਓ ਵੀ ਡਾਕਟਰ ਸਾਹਿਬ, ਅਸੀਂ ਇੱਥੇ ਰੁੱਖ ਲਾਉਣੇ ਨੇ। ਚੰਨ ਨੂੰ ਕਹਿ ਦਿਓ, ਮੈਨੂੰ ਕਹਿ ਦਿਓ, ਆਹ ਬੱਚੇ ਨੂੰ ਜਿਹਨੂੰ ਮਰਜ਼ੀ ਦੱਸ ਦਿਓ ਵੀ ਸਾਡੇ ਥਾਂ ਪਈ ਏ ਤੇ ਸਾਡੇ ਰੁੱਖ ਲਾ ਜਾਓ, ਤੇ ਰੁੱਖ ਅਸੀਂ ਲਾ ਜਾਵਾਂਗੇ।
ਕੱਲ ਡਾਕਟਰ ਸਾਹਿਬ ਸਕੂਲੇ ਰੁੱਖ ਲਗਾਣੇ ਨੇ।
ਐ ਸਕੂਲੇ?
ਹਾਂਜੀ।
ਉਹ ਹੁਣ ਅੱਗੇ ਆਪਾਂ ਲਾਏ ਸੀ ਪਿਛਲੇ ਸਾਲ, ਪਤਾ ਨਾ?
ਹਾਂ।
ਉਹਨਾਂ ਸੰਭਾਲੇ ਕੋਈ ਨਹੀਂ।
ਸੰਭਾਲੇ ਨੇ, ਐਡੀ ਨਿੰਮਾਂ ਹੋਈਆਂ ਖੜੀਆਂ।
ਹੋਈਆਂ ਖੜੀਆਂ ਨੇ।
ਹਾਂਜੀ।
ਓ ਜੀ, ਵੈਰੀ ਗੁੱਡ, ਕਿ ਫਿਰ ਤਾਂ ਲਾਵਾਂਗੇ।
ਅੱਜ ਪਾਣੀ ਲਾਇਆ ਹੈ ਉਹ ਨਿੰਮਾਂ ਨੂੰ।
ਅੱਛਾ।
ਸਾਡੇ ਘਰੇ ਨਿੰਮ ਲੱਗੀ ਖੜੀ, ਵਾਧੂ ਵੱਡੀ ਹੋਈ। ਸਾਡੀ ਇਹ ਨਾਲੋਂ ਜ਼ਿਆਦਾ ਵੱਡੀ ਹੈ ਸਾਡੀ।
ਸਾਡੀ।
ਅੱਛਾ, ਕਿੱਥੋਂ ਲੈ ਗਏ ਸੀ?
ਹਾਂਜੀ।
ਸਾਨੂੰ ਇੱਥੇ ਹੀ ਲੈ ਗਏ ਨਰਸਰੀ ਚੋਂ।
ਇੱਥੇ ਲੈ ਗਏ ਸੀ।
ਅੱਛਾ ਅੱਛਾ, ਇੱਥੋਂ ਲੈ ਗਏ, ਵਾਹ ਜੀ, ਵੈਰੀ ਗੁੱਡ। ਫਿਰ ਕੇ
ਅਮਰੂਦ ਦਾ ਵੀ ਬੂਟਾ ਲੈ ਗਿਆ।
ਹੁਣ ਸੇਵਿਆਂ ਵਾਲੀ ਸੜਕ ਤੇ ਆਪਾਂ
ਅਸੀਂ ਅਮਰੂਦ ਲੈ ਗਏ।
ਇਹ ਇੱਕ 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 ਅੱਛਾ,
ਸੇਵਿਆਂ ਵਾਲੀ ਸੜਕ ਤੇ ਕੱਲ ਆਪਾਂ ਦਸ ਵਜੇ ਪਰਸੋਂ ਤੇ ਆਪਾਂ ਜਾਵਾਂਗੇ ਸਾਰੇ ਲਾਣ ਗੱਡੀ ਤੇ।
ਕੋਈ ਗੱਲ। ਅੱਛਾ, ਹੁਣ ਦੱਸੋ ਜਿਨ੍ਹਾਂ ਨੇ ਅੱਗੇ ਬੂਟੇ ਲਾਏ, ਲੈ ਕੇ ਲਾਏ ਨੇ?
ਅਸੀਂ
ਅਸੀਂ ਅਸੀਂ
ਅੱਛਾ
ਅਸੀਂ ਅਮਰੂਦ ਲਾਇਆ, ਵਾਹ ਵੱਡਾ ਹੋਇਆ ਹੁਣ।
ਅਸੀਂ
ਅਮਰੂਦ, ਨਿੰਮ ਤੇ
ਅੱਛਾ,
ਹੋਰ
ਬਕੈਣ, ਆਪਾਂ ਤਿੰਨ ਚੀਜ਼ਾਂ।
ਨਿੰਮ ਹੀ ਲੈ ਗਿਆ ਤੇ ਨਾਲ ਅਮਰੂਦ ਲੈ ਗਿਆ।
ਨਿੰਮ ਕਿੱਡੀ ਹੋਈ ਖੜੀ?
ਨਿੰਮ ਤੇ ਇਸ ਨੂੰ ਵੱਡੀ ਬੜੀ ਹੈ।
ਆੜੂਆਂ ਦਾ ਬੂਟਾ ਲੈ
ਅੱਛਾ,
ਨਿੰਮ ਵੀ ਵੱਡੀ ਹੋਈ ਖੜੀ, ਅਮਰੂਦ ਵੀ
ਗਏ, ਆੜੂਆਂ ਦਾ ਬੂਟਾ ਲੈ ਗਏ, ਵਾਹ ਵੱਡਾ ਖੜਾ ਹੈ।
ਵਾਹ ਜੀ ਵਾਹ।
ਅਮਰੂਦ ਲੱਗੇ ਖੜੇ ਨੇ। ਫੁੱਲ ਖੜੀ ਲੈ।
ਉਹ ਲਾ ਆਪਾਂ ਉਹ ਵੀ ਬੂਟੇ ਲਾਵਾਂ ਤੇ ਜਿਹੜੇ ਚੌਵੀ ਘੰਟੇ ਆਕਸੀਜਨ ਦੇਵਣ।
ਅੱਛਾ, ਆਕਸੀਜਨ, ਜਿਵੇਂ ਨਿੰਮ, ਨਿੰਮ ਟਰਾਲੀ ਭਰ ਕੇ ਲਿਆਣੀ ਇੱਕ ਦਿਨ।
ਨਿੰਮ,
ਹਾਂਜੀ।
ਬੋਹੜ,
ਉਹ ਪੈਸੇ ਆਪਣੇ ਪੈਸੇ ਆਏ ਨੇ ਦਿੱਲੀ ਤੋਂ,
ਨਿੰਮ ਬੋਹੜ।
ਪਿੱਪਲ।
ਗਿਆਰਾਂ ਸੌ ਰੁਪਈਆ, ਠੀਕ ਹੈ।
ਹਾਂਜੀ।
ਸ਼ਬਦ ਕੰਬੋਜ ਹੈਗਾ, ਦਿੱਲੀ ਤੋਂ ਸਾਡੇ ਰਿਸ਼ਤੇਦਾਰ ਹੈ, ਉਹਨੇ ਭੇਜੇ ਨੇ ਤੇ ਉਹ ਕਹਿੰਦੇ ਵੀ ਸਿਰਫ ਨਿੰਮਾਂ ਦੇ ਬੂਟੇ ਲਾਣੇ ਨੇ ਆਪਾਂ। ਉਹ ਗਿਆਰਾਂ ਸਿਰਫ ਆਪਾਂ ਬੂਟੇ ਨਿੰਮ ਦੇ ਲਿਆਣੇ ਨੇ, ਬਾਕੀ ਆ ਨਿੰਮਾਂ ਨੇ ਆਵੇ।
ਹਾਂ, ਨਿੰਮਾਂ ਦੇ ਲਾਵਾਂ।
ਨਿੰਮ ਵਧੀਆ ਹੋਈ।
ਆ ਨਿੰਮ ਹੀ।
ਠੀਕ ਹੈ ਜੀ, ਬੜੀ ਮਿਹਰਬਾਨੀ। ਵੀਡੀਓ ਵੱਧ ਤੋਂ ਸ਼ੇਅਰ ਕਰੋ।
ਕਮੈਂਟ ਕਰੋ ਔਰ
ਤੇ ਜੇ ਤੁਹਾਨੂੰ ਆਹ ਵੇਖੋ, ਆਹ ਹੈਗੇ ਨੇ ਮਰਿੰਗੇ, ਆਹ
ਸਬਸਕ੍ਰਾਈਬ ਕਰੋ।
ਆਦੇ ਪਿੰਡ
ਤੁਹਾਨੂੰ ਨਿਸ਼ਾਨੀਆਂ ਦੱਸ ਦਿਆਂ। ਆਹ ਕਿੱਕਰ ਜੇ, ਪਤਾ ਹੈ? ਆਹ ਕਿੱਕਰ ਹੈ, ਆਹ ਟਾਹਲੀ, ਆਹ ਮਰਿੰਗੇ ਨੇ ਤੇ ਆਹ ਸੁਖਚੈਨ। ਹਾਂਜੀ, ਅੱਪੜ ਜਾਈ, ਪਹੁੰਚ ਜਾਏਗੀ। ਅੱਛਾ, ਵਾਹ ਜੀ, ਬੜੀ ਮਤੇ ਚੰਨ ਸਿੰਘ ਵੇਲਾ ਕਿੱਥੇ ਜਾ ਚੜਿਆ ਫਿਰਦਾ ਹੈ।
ਇਹ ਥੱਲੇ ਛਟਾਲੀ ਤੇ ਚੜ੍ਹੇ ਦਾ।
ਠੀਕ ਨਹੀਂ, ਨਹੀਂ ਕਰੋ ਕੰਮ, ਉਹ ਜ਼ਰੂਰੀ ਹੈ। ਠੀਕ ਹੈ ਜੀ, ਬੜੀ ਮਿਹਰਬਾਨੀ। ਤੇ ਜੇ ਨਵੇਂ ਬੰਦੇ ਨੇ ਸਬਸਕ੍ਰਾਈਬ ਕਰ ਲਓ ਚੈਨਲ ਜ਼ਰੂਰ, ਕਮੈਂਟ ਸ਼ੇਅਰ ਜ਼ਰੂਰ ਕਰੋ।
ਕਮੈਂਟਾਂ ਚ ਪਿੰਡ ਦਾ ਨਾਂ ਦਹੋ ਜੇ ਬੂਟੇ ਲਵਾਣੇ ਤੇ।
ਤੇ ਹਾਂ, ਪਿੰਡ ਦਾ ਨਾਮ ਉਹ ਸਾਡੇ ਦੱਸਣਗੇ ਫੋਨ ਕਰਕੇ, ਅਠਾਨਵੇਂ ਪੰਜ ਪੰਜਾਹ ਪਚਵੰਜਾ ਚਾਰ ਸੌ ਇੱਕ 'ਤੇ ਫੋਨ ਕਰ ਦਿਓ ਜਾਂ ਅਠਾਨਵੇਂ ਸੱਤ ਸੌ ਉਣਾਨਵੇਂ ਇਕਹੱਤਰ ਇੱਕ ਸੌ ਇਕਾਨਵੇਂ ਫੋਨ ਕਰ ਦਿਓ, ਤੁਹਾਨੂੰ ਰੁੱਖ ਤੁਹਾਡੇ ਘਰੇ ਪਹੁੰਚ ਜਾਣਗੇ। ਠੀਕ ਹੈ ਜੀ, ਮਿਹਰਬਾਨੀ ਜੀ।